AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਸੰਪਰਕ ਤਹਿਤ ਬੱਸੀ ਪਠਾਣਾ ਵਿਖੇ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਤੇ ਡੀਐਸਪੀ ਰਾਜਕੁਮਾਰ ਸ਼ਰਮਾ, ਐਸਐਚਓ ਸੁਰੇਸ਼ ਕੁਮਾਰ ਸ਼ਰਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਪੇਸ਼ ਹੈ AP24 ਤੋਂ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ, ਇਹਨਾਂ ਦਾ ਬੱਸੀ ਪਠਾਣਾ ਆਉਣ ਤੇ ਸਵਾਗਤ ਕਰਦਾ। ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਸੰਪਰਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਸਾਡੀ ਸਭ ਦੀ ਮੋਰਲੀ ਡਿਊਟੀ ਹੈ ਸੰਪਰਕ ਮੁਹਿੰਮ ਨਸ਼ੇ ਦੇ ਵਿਰੁੱਧ। ਪਰ ਮੈਨੂੰ ਕਿਸੇ ਇੱਕ ਚੰਗੇ ਅਧਿਕਾਰੀ ਨੇ, ਪੁਲਿਸ ਪ੍ਰਸ਼ਾਸਨ ਦੇ ਵਿੱਚ ਸੀ ਉਹ, ਉਹਨਾਂ ਨੇ ਇੱਕ ਗੱਲ ਕਹੀ ਸੀ, ਉਹ ਸ਼ਾਇਦ ਤੁਹਾਡੇ ਤੇ ਲਾਗੂ ਹੁੰਦੀ ਹੈ। ਉਹਨਾਂ ਨੇ ਕਿਹਾ ਸੀ ਕਿ ਇੱਕ ਚੰਗਾ ਕਾਬਿਲ ਪੁਲਿਸ ਅਫਸਰ ਬਣਨ ਲਈ ਉਸ ਦੀਆਂ ਤਿੰਨ ਪੀਆਂ ਬਿਲਕੁਲ ਅਗਰ ਸਹੀ ਹੋਣ ਤਾਂ ਉਹ ਪੁਲਿਸ ਅਫਸਰ ਕਦੇ ਵੀ ਫਲੌਪ ਨਹੀਂ ਹੋ ਸਕਦਾ। ਜੇਕਰ ਗੱਲ ਕਰੀਏ ਅਸੀਂ ਮੈਡਮ ਰਵਜੋਤ ਗਰੇਵਾਲ ਦੀ, ਪਹਿਲੀ ਪੀ, ਪੁਲਿਸ ਦੇ ਵਿੱਚ ਚੰਗਾ ਰਸੂਖ, ਚਾਹੇ ਉੱਚ ਅਧਿਕਾਰੀ ਹੋਣ, ਚਾਹੇ ਲੋ ਲੈਵਲ ਦੇ ਅਧਿਕਾਰੀ ਹੋਣ, ਐਸਐਚਓ, ਡੀਐਸਪੀ, ਕੋਈ ਵੀ ਅਧਿਕਾਰੀ ਹੋਣ, ਮੈਨੂੰ ਨਹੀਂ ਲੱਗਦਾ ਮੈਂ ਕਿਸੇ ਤੋਂ ਵੀ ਅਸੀਂ ਪੁੱਛਿਆ, ਕਿਸੇ ਵੀ ਪੁਲਿਸ ਅਧਿਕਾਰੀ ਨੇ ਇਹ ਕਿਹਾ ਹੋਵੇ ਕਿ ਐਸਐਸਪੀ ਮੈਮ ਸਾਡੀ ਸੁਣਵਾਈ ਨਹੀਂ ਕਰਦੇ। ਜਿੰਨੇ ਵੀ ਪੁਲਿਸ ਅਧਿਕਾਰੀ ਮੈਨੂੰ ਲਗਾਤਾਰ ਦੇਖਦੇ ਹੋ ਗਏ, ਉਹਨਾਂ ਨੇ ਇਹੀ ਕਹੀ ਕਿ ਜੋ ਐਸਐਸਪੀ ਮੈਮ ਦਾ ਰਵੱਈਆ ਹੈ, ਉਹ ਸਾਡੇ ਨਾਲ ਪਰਿਵਾਰਿਕ ਤਰੀਕੇ ਨਾਲ।
ਸਾਡੇ ਟੀਮ ਦੇ ਜੋ ਸਾਥੀ ਨੇ, ਸਾਰਿਆਂ ਨੂੰ ਮੇਰਾ ਬਹੁਤ ਹੀ ਸਤਿਕਾਰ ਭਰਿਆ ਸਤਿ ਸ਼੍ਰੀ ਅਕਾਲ। ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰੇ ਸੀਗੇ, ਉਹਨਾਂ ਨੇ ਬੜਾ ਮਾਣ ਬਖਸ਼ਿਆ ਤੇ ਉਹਨਾਂ ਨੂੰ ਮੇਰੇ ਵੱਲੋਂ ਧੰਨਵਾਦ। ਪੁਲਿਸ ਬਾਰੇ ਅਕਸਰ ਇਹੀ ਕਿਹਾ ਜਾਂਦਾ ਹੈ ਜੀ, ਜੋ ਅਸੀਂ ਸਿੱਖਿਆ ਵੀ ਹੈ ਕਿ ਪੁਲਿਸ ਪਬਲਿਕ ਦਾ ਇੱਕ ਪ੍ਰਤੀਬਿੰਬ ਹੁੰਦੀ ਹੈ। ਸਾਡੇ ਸਮਾਜ ਚੋਂ ਹੀ ਬੱਚੇ, ਮੁੰਡੇ ਕੁੜੀਆਂ ਉੱਠ ਕੇ ਪੁਲਿਸ ਚ ਆਉਂਦੇ ਨੇ, ਪਰ ਪੁਲਿਸ 'ਚ ਜੋ ਇਹਨਾਂ ਦਾ ਰੋਲ ਹੁੰਦਾ ਹੈ, ਉਹ ਇੱਕ ਤਰੀਕੇ ਨਾਲ ਇਨਫੋਰਸਮੈਂਟ ਦਾ ਬਣ ਜਾਂਦਾ ਹੈ। ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜਾ ਪੂਰੇ ਪੰਜਾਬ ਪੁਲਿਸ ਨੂੰ ਦਿਸ਼ਾ ਨਿਰਦੇਸ਼ ਹੈ ਸੰਪਰਕ ਮੀਟਿੰਗ ਕਰਨ ਦਾ, ਉਹਦਾ ਮੁੱਖ ਮੰਤਵ ਇਹੀ ਹੈ ਕਿ ਜੋ ਪੁਲਿਸ ਹੈ, ਉਹ ਜਾ ਕੇ ਪਬਲਿਕ ਦੇ ਵਿੱਚ ਪਹੁੰਚੇ, ਪਬਲਿਕ ਤੇ ਪੁਲਿਸ ਦੇ ਵਿੱਚ ਗੱਲਬਾਤ ਹੋਵੇ ਤੇ ਕਈ ਵਾਰੀ ਜਿਹੜਾ ਇੱਕ ਡਿਸਟੈਂਸ ਰਹਿੰਦਾ ਹੈਗਾ ਹੈ, ਇੱਕ ਫਰਕ ਰਹਿੰਦਾ ਹੈ ਪਬਲਿਕ ਤੇ ਪੁਲਿਸ ਦੇ ਵਿੱਚ, ਉਹ ਜਿਹੜਾ ਫਰਕ ਹੈ ਉਹ ਖਤਮ ਹੋਵੇ। ਨਸ਼ਿਆਂ ਦੀ ਆਪਾਂ ਸਾਰਿਆਂ ਨੇ ਬੜੀਆਂ ਗੱਲਾਂ ਕੀਤੀਆਂ ਤੇ ਅਸੀਂ ਸਾਰੇ ਜਾਣਦੇ ਹਾਂ ਇਸ ਗੱਲ ਨੂੰ ਕਿ ਜੋ ਇੱਕ ਨਸ਼ਿਆਂ ਦਾ ਕੋਹੜ ਪੰਜਾਬ ਨੂੰ ਲੱਗਿਆ ਹੈ, ਉਹ ਸਾਡੇ ਸਾਰਿਆਂ ਲਈ ਇੱਕ ਬਹੁਤ ਹੀ ਵਿਸ਼ਾਲ ਮੁੱਦਾ ਬਣਿਆ ਹੋਇਆ ਹੈ। ਪੰਜਾਬ ਪੁਲਿਸ ਦਾ ਇਹਦੇ ਵਿੱਚ ਇੱਕ ਬਹੁਤ ਮੁੱਖ ਰੋਲ ਹੈ। ਪੰਜਾਬ ਪੁਲਿਸ ਇਹਦੇ ਵਿੱਚ ਪਰਚੇ ਵੀ ਕਰਦੀ ਹੈ, ਪਬਲਿਕ ਮੀਟਿੰਗਸ ਵੀ ਕਰਦੀ ਹੈ, ਡੀ ਐਡਿਕਸ਼ਨ ਬਾਰੇ ਜਾਣਕਾਰੀ ਵੀ ਦਿੰਦੀ ਹੈ। ਪਰ ਜਿੱਦਾਂ ਬੜੇ ਸਾਲਾਂ ਤੋਂ ਅਸੀਂ ਸਾਰੇ ਇਸ ਵਿਸ਼ੇ 'ਚ ਕੰਮ ਕਰ ਰਹੇ ਹਾਂ, ਤੁਸੀਂ ਵੀ ਇਲਾਕੇ ਦੀ ਸਾਰੇ ਜਾਣੇ ਕਰੀਮ ਹੋ, ਤੁਹਾਨੂੰ ਪਤਾ ਹੈ ਵੀ ਇਲਾਕੇ ਦੇ ਕੀ ਇਸ਼ੂਜ਼ ਨੇ, ਕੀ ਪ੍ਰੋਬਲਮਸ ਨੇ, ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਤੱਕ ਇਹ ਇੱਕ
ਕੀਤੀ ਗਈ ਵਿਸ਼ੇਸ਼, ਕੀ ਕਹਿਣਾ ਜੀ?
ਜੀ, ਅੱਜ ਬੱਸੀ ਪਠਾਣਾ ਵਿਖੇ ਅਸੀਂ ਸੰਪਰਕ ਮੀਟਿੰਗ ਕੀਤੀ ਗਈ ਹੈ ਸਾਡੇ ਵੱਲੋਂ। ਜੋ ਸੰਪਰਕ ਮੁਹਿੰਮ ਹੈ ਜੀ, ਇਹ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ। ਕੁਝ ਮੀਟਿੰਗਸ ਐਸਐਸਪੀ ਲੈਵਲ ਤੇ ਕੀਤੀ ਜਾਂਦੀਆਂ ਨੇ, ਕੁਝ ਮੀਟਿੰਗਸ ਡੀਐਸਪੀ ਲੈਵਲ ਤੇ, ਐਸਪੀ ਲੈਵਲ ਤੇ, ਐਸਐਚਓ ਲੈਵਲ ਤੇ ਤੇ ਜ਼ੈਡ ਲੈਵਲ ਤੇ ਵੀ ਕੀਤੀਆਂ ਜਾਂਦੀਆਂ ਨੇ। ਸੰਪਰਕ ਮੁਹਿੰਮ ਦਾ ਜੋ ਮੁੱਖ ਮੰਤਵ ਇਹ ਹੈ ਕਿ ਜੋ ਪੰਜਾਬ ਨਸ਼ਿਆਂ ਦੇ ਖਿਲਾਫ ਇੱਕ ਜੰਗ ਲੜ ਰਿਹਾ ਹੈ, ਉਹਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ ਪੁਲਿਸ ਨੂੰ ਜਿਹੜਾ ਪਬਲਿਕ ਦਾ ਕੌਨਫੀਡੈਂਸ ਮਿਲੇ, ਤਾਂ ਜੋ ਪਬਲਿਕ ਸਾਡੇ ਨਾਲ ਖੁੱਲ੍ਹ ਕੇ ਕੋਈ ਗੱਲ, ਕੋਈ ਪ੍ਰੋਬਲਮ ਜਿਹੜੀ ਡਿਸਕਸ ਕਰਨ ਵਾਲੀ ਹੁੰਦੀ ਹੈ, ਪੁਲਿਸ ਤੇ ਪਬਲਿਕ ਦਾ ਰਾਬਤਾ ਬਿਹਤਰ ਹੋਵੇ, ਸਾਡੀ ਇਨਫੋਰਮੇਸ਼ਨ ਬਿਹਤਰ ਹੋਵੇ। ਤੇ ਇੱਕ ਤਰੀਕੇ ਦਾ ਪਬਲਿਕ ਆਊਟਰੀਚ ਹੈ, ਜਿਹਦੇ 'ਚ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਕੋਈ ਨਸ਼ਿਆਂ ਤੋਂ ਇਲਾਵਾ ਵੀ ਜੇ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਦਾ ਇੱਕ ਖੁੱਲ੍ਹ ਕੇ ਸੰਵਾਦ ਜਿਹੜਾ ਹੈਗਾ ਇੱਕ ਪਬਲਿਕ ਪਲੇਟਫਾਰਮ ਤੇ ਹੋਵੇ। ਇਸ ਮੁਹਿੰਮ ਦਾ ਸਾਨੂੰ ਬਹੁਤ ਚੰਗਾ ਫੀਡਬੈਕ ਆ ਰਿਹਾ ਤੇ ਸਾਰੇ ਲੋਕ ਪਹੁੰਚਦੇ ਨੇ ਤੇ ਕਿਉਂਕਿ ਵੱਖ-ਵੱਖ ਤਰੀਕੇ ਦੇ ਜਿਹੜੇ ਮੋਤਬਰ, ਜਿਹੜੇ ਮੁਅੱਜ਼ਜ਼ ਸ਼ਖਸੀਅਤਾਂ ਹੁੰਦੀਆਂ ਨੇ ਇਲਾਕੇ ਦੀਆਂ, ਉਹ ਸਾਰੀਆਂ ਪਹੁੰਚਦੀਆਂ ਨੇ ਤੇ ਜੋ ਇਲਾਕੇ ਦੇ ਮੁੱਖ ਮੁੱਦੇ ਹੁੰਦੇ ਨੇ, ਉਹ ਡਿਸਕਸ ਕੀਤੇ ਜਾਂਦੇ ਨੇ।
ਮੈਮ, ਕਿੰਨੇ ਕੁ ਨੌਜਵਾਨ ਹੈਗੇ ਮੁੱਖ ਧਾਰਾ ਚ ਆ ਚੁੱਕੇ ਨਸ਼ਾ ਛੱਡ ਕੇ?
ਜੀ, ਇਹਦੇ ਵਿੱਚ ਅਸੀਂ ਹੁਣੇ ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ ਕਿ ਜਿਹੜਾ ਕਿ ਜਿੱਦਾਂ 64A ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਮਾਲ ਕੁਆਂਟੀਟੀ ਦੇ ਜਿੰਨੇ ਵੀ ਪਰਚੇ ਹੈਗੇ ਨੇ, ਉਹ ਕੱਢੇ ਸੀਗੇ ਜ਼ਿਲ੍ਹੇ 'ਚ। ਜਿਹੜੇ ਵੀ ਅਕਿਊਜ਼ਡ ਇਹਨਾਂ ਨੇ ਆਪਣੀ ਵਿਲਿੰਗਨੈਸ ਦਿਖਾਈ ਹੈ ਡੀ ਐਡਿਕਸ਼ਨ ਦੇ ਲਈ, ਉਹਨਾਂ ਦਾ ਅਸੀਂ ਮਾਨਯੋਗ ਕੋਰਟ ਵੱਲੋਂ ਆਰਡਰਸ ਲਿੱਤੇ ਨੇ। ਇਹ ਜਿਹੇ ਫਿਲਹਾਲ ਸਾਡੇ ਕੋਲ ਸੱਤ ਆਰਡਰਸ ਆ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਆਰਡਰਸ ਅਸੀਂ ਇਹ ਜਿਹੇ ਲੈ ਕੇ ਆ ਸਕਦੇ ਹਾਂ।
ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ ਕਿ ਨਸ਼ੇ ਦੀ ਅਗਰ ਸੂਚਨਾ ਦਵਾਂਗੇ ਤਾਂ ਨਸ਼ੇੜੀ ਸਾਡੇ ਨਾਲ ਨਾ ਕੋਈ ਜਾਂ ਸਾਡਾ ਰਿਸ਼ਤਾ ਨਾ ਖਰਾਬ ਹੋ ਜਾਵੇ, ਉਸ ਲਈ ਕੀ ਮੁਹਿੰਮ ਹੈ?
ਪਹਿਲੀ ਗੱਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਗੁਪਤ ਰੱਖੀ ਜਾਏਗੀ। ਦੂਜੀ ਗੱਲ, ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਡਰੱਗ ਟਿਪ ਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਤੁਸੀਂ ਸਾਰੇ ਗੂਗਲ ਕਰ ਸਕਦੇ ਹੋ, ਇਹਦਾ ਨੰਬਰ ਅਵੇਲੇਬਲ ਹੈਗਾ ਹੈ। ਉਹਦੇ ਤੇ ਜਿਹੜਾ ਤੁਹਾਡੀ ਆਇਡੈਂਟੀਟੀ ਹੈ, ਉਹ ਗੁਪਤ ਰਹਿੰਦੀ ਹੈ ਤੇ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਪਹੁੰਚਦੀ ਹੈ। ਤੇ ਇਸ ਤਰੀਕੇ ਦੇ ਨਾਲ ਜੇ ਕੋਈ ਤੁਸੀਂ ਉਸ ਤਰੀਕੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ, ਉਹ ਵੀ ਲੋਕਾਂ ਕੋਲ ਇੱਕ ਫੈਸਿਲਿਟੀ ਹੈਗੀ ਹੈ ਤੇ ਸਾਡੇ ਨਾਲ ਸਿੱਧੇ ਤੌਰ ਤੇ, ਨਿੱਜੀ ਤੌਰ ਤੇ ਵੀ ਜੋ ਗੱਲ ਕਰਦੇ ਨੇ, ਉਹ ਵੀ ਇੱਕ ਫੈਸਿਲਿਟੀ ਲੋਕਾਂ ਕੋਲ ਹੈਗੀ ਹੈ ਜੀ।
Thank you ਜੀ।
Thank you.